ਜਿੰਨਾ ਉਹ ਜ਼ਖਮੀ ਹੈ, ਜਿੰਨੇ ਉਹ 'ਚ ਰੰਜਿਸ਼ ਪਈ ਹੈ ਤੇ ਜੋ ਉਹਦੇ ਕੋਲੇ ਨੈਰੇਟਿਵ ਦੀ ਯੋਗਤਾ ਹੈ ਸਿਰਜਣ ਦੀ, ਉਹ ਬਾਦਲਾਂ ਦੀਆਂ ਤਾਂ ਕਿਰਾਂ ਜੜ੍ਹਾਂ ਪੁੱਟਣ 'ਚ ਸਹਾਈ ਹੋਊ। ਹੁਣ ਇਹ ਦੋਵੇਂ ਗੱਲਾਂ ਨੂੰ ਗਿਆਰਾਂ ਤਰੀਕ ਨੂੰ ਕਿਵੇਂ ਬੈਲੈਂਸ ਕਰਦੀ ਆ ਭਰਤੀ ਕਮੇਟੀ? ਪ੍ਰਧਾਨਗੀ ਦਾ ਮੁੱਖ ਦਾਅਵੇਦਾਰ ਤਾਂ ਗਿਆਨੀ ਹਰਪ੍ਰੀਤ ਸਿੰਘ ਹੀ ਆ ਰਿਹਾ। ਜਿਵੇਂ ਉਹਨੇ ਸਾਰੇ ਸਰਗਰਮੀ ਕੀਤੀ ਜਗ੍ਹਾ ਜਗ੍ਹਾ ਜਾ ਕੇ, ਜਿੰਨਾ ਉਹ ਐਕਟਿਵ ਹੈ ਤੇ ਜਿੰਨਾ ਕੁ ਉਹਨੇ ਇੱਕ ਜਗ੍ਹਾ ਬਣਾਈ ਹੋਈ ਹੈ, ਮਤਲਬ ਅੱਜ ਦੀ ਡੇਟ 'ਚ ਉਹ ਮੁੱਖ ਦਾਅਵੇਦਾਰ ਬਣ ਕੇ ਉੱਭਰਿਆ ਹੋਇਆ ਹੈ। ਪਰ ਬਹੁਤ ਸੈਕਸ਼ਨ ਹੈ ਜਿਹਨੂੰ ਉਹ 'ਤੇ ਇਤਰਾਜ਼, ਉਹਨੂੰ ਫੁੱਲ ਸਪੋਰਟ ਨਹੀਂ ਮਿਲ ਰਹੀ। ਉਹਦਾ ਕਾਰਨ ਇਹ ਹੈ ਕਿ ਉਹਦੀ ਜਿਹੜੀ ਵਫਾਦਾਰੀ ਤੇ ਸ਼ੱਕ ਖੜ੍ਹਾ ਹੁੰਦਾ, ਉਹਦੀ ਬੀਜੇਪੀ ਜਾਂ ਆਰਐਸਐਸ ਨਾਲ ਸਾਂਝ ਜਥੇਦਾਰ ਹੁੰਦਿਆਂ ਹੀ, ਉਦੋਂ ਆਪਾਂ ਵੀ ਪਿਛਲੀਆਂ ਜਦੋਂ ਸਾਰਾ ਅਮਲ ਚੱਲ ਰਿਹਾ ਸੀ ਆਪਾਂ ਲੈ ਕੇ ਆਏ ਸੀ ਉਹਦੀਆਂ ਉਹ ਸਾਂਝਾਂ, ਤੇ ਉਹ ਕਾਫੀ ਕੁਛ ਹੈਗਾ ਡਾਰਕ ਸਾਈਡ ਜਿਹਤੋਂ ਲੋਕਾਂ ਦੇ ਖਦਸ਼ੇ ਵੀ ਇਹ ਤਾਂ ਫਿਰ ਬੀਜੇਪੀ ਦੀ ਝੋਲੀ 'ਚ ਪੈ ਜੂ ਸਾਰੀ ਖੇਡ। ਤੇ ਬੀਜੇਪੀ ਇਹ ਕੋਸ਼ਿਸ਼ ਕਰ ਰਹੀ ਹੈ। ਬੀਜੇਪੀ ਨੂੰ akali dal ਚਾਹੀਦਾ ਹੈ, ਪਰ ਅੱਜ ਦੀ ਡੇਟ 'ਚ ਮਾਈਨਸ ਬਾਦਲ ਅੱਜ ਦੀ ਡੇਟ 'ਚ, ਪਰ ਇਹ ਕੱਲ੍ਹ ਨੂੰ ਬਦਲ ਸਕਦਾ। ਉਹਨਾਂ ਨੂੰ ਬਾਦਲ ਨਾਲ ਕੋਈ ਬੁਨਿਆਦੀ ਚੱਕਰ ਕੁਛ ਨਹੀਂ। ਜੇ ਉਹਨਾਂ ਨੂੰ ਉਦੋਂ ਬੈਟਰ ਐਲਟਰ ਨਹੀਂ ਲੱਭਦਾ ਤਾਂ ਉਹਦੇ ਨਾਲ ਹੀ ਚਲਾਉਣਗੇ। ਇਹਦੀ ਸਭ ਤੋਂ ਵੱਡਾ ਸਬੂਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਿਉਂ ਨਹੀਂ ਕਰਵਾ ਰਹੇ? ਇਹ ਪਤਾ ਨਾ ਬਾਦਲਾਂ ਦਾ ਅੱਜ ਸਾਰਾ ਜਿਹੜਾ ਹੈਗੀ ਜਾਨ ਉਹ ਤਾਂ ਐਸਜੀਪੀਸੀ 'ਚ ਹੈ। ਅੱਜ ਅੱਜ ਐਸਜੀਪੀਸੀ ਤੋਂ ਪਾਸੇ ਹੋ ਜਾਣ, ਉਹ ਤਾਂ ਮਿੰਟਾਂ 'ਚ ਉੱਡ ਜਾਣਗੇ। ਸੋ ਉਹਨਾਂ ਨੂੰ ਜੇ ਜਿਉਂਦਾ ਰੱਖ ਰਹੀ ਹੈ ਤਾਂ ਉਹ ਸੈਂਟਰਲ ਗੌਰਮੈਂਟ ਹੀ ਰੱਖ ਰਹੀ ਹੈ, ਕਿਉਂ ਨਹੀਂ ਚੋਣਾਂ ਕਰਾ ਰਹੀ? ਸੋ ਜਿੰਨਾ ਚਿਰ ਉਹਨਾਂ ਨੂੰ ਇਹ ਇਨਸ਼ੋਰ ਨਹੀਂ ਹੋ ਜਾਂਦਾ ਕਿ ਜਿਹੜੇ ਨਵੇਂ ਚੁਣ ਕੇ ਆਉਣਗੇ ਉਹ ਬਾਦਲਾਂ ਜਿੰਨੇ ਹੀ ਵਫਾਦਾਰ ਹੋਣਗੇ, ਓਨਾ ਚਿਰ ਉਹ ਚੋਣ ਨਹੀਂ ਕਰਾਉਣਗੇ। ਇਹਦੇ 'ਚ ਬੜੇ ਬੰਦਿਆਂ ਨੇ ਭੁਲੇਖੇ ਖਾਧੇ ਨੇ, ਭਾਈ ਰਣਜੀਤ ਸਿੰਘ ਤੋਂ ਲੈ ਕੇ ਤੇ ਹੋਰ ਬੰਦੇ ਆ ਰੋਡੇ ਤੋਂ ਲੈ ਕੇ ਧੁੰਮੇ ਵੀ, ਕਿ ਸਾਰਿਆਂ ਨੇ ਨਾ ਇੱਕ ਸਾਂਝਾਂ ਜਿਹੀਆਂ ਬਣਾ ਕੇ ਉਹਨਾਂ ਨਾਲ ਬੀਜੇਪੀ ਨਾਲ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਪਲੋਸ ਕੇ ਜੇ ਪਤਿਆ ਕੇ ਜੇ ਐਸਜੀਪੀਸੀ ਦੀ ਇਲੈਕਸ਼ਨ ਕਰਵਾ ਲਈਏ ਤੇ ਅਸੀਂ ਐਸਜੀਪੀਸੀ ਤੇ ਕਾਬਜ ਹੋ ਜਾਈਏ। ਮਤਲਬ ਉਹ ਮੇਰੇ ਮੁਤਾਬਕ ਇਗਨੋਰੈਂਟ ਨੇ, ਬਹੁਤ ਅਗਿਆਨੀ ਨੇ ਬੀਜੇਪੀ ਵਾਲੇ ਬੱਚੇ ਨੇ। ਮਤਲਬ ਉਹ ਆਰ ਐਸ ਉਹ ਐਡੇ ਘਾਗ ਦਿਮਾਗ ਨੇ ਉਹ, ਉਹਨਾਂ ਦੀ ਸਾਰੀ ਸੋਚ ਕੀ ਹੈ, ਕੀ ਕਰਨਾ ਚਾਹੁੰਦੇ ਨੇ, ਉਹ ਤਾਂ ਆਪਦੇ ਹਿੱਤਾਂ ਬਾਰੇ ਇੰਨੇ ਸੁਚੇਤ ਨੇ, ਇੰਨੇ ਚੇਤੰਨ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਉਹ ਤਾਂ ਪੰਜਾਹ ਪੰਜਾਹ ਸੱਠ ਸੱਠ ਸਾਲਾਂ ਦੀ ਪਲੈਨਿੰਗ ਆ ਉਹਨਾਂ ਕੋਲੇ, ਤੁਸੀਂ ਅੱਜ ਤੇ ਖੜ੍ਹੇ ਹੋ।
ਜੋ ਕੁਛ ਉਹ ਕਰ ਰਹੇ ਨੇ ਪੰਜਾਬ 'ਚ, ਜਾਂ ਸਿੱਖਾਂ ਨੂੰ ਜਿਵੇਂ ਉਹ ਆਪਦੇ ਵਿੱਚ ਜਜ਼ਬ ਕਰਨ ਵਾਸਤੇ ਚਾਰੇ ਪਾਸਿਓਂ ਘੇਰੇ ਪਾ ਰਹੇ ਨੇ, ਸਿਆਸਤਦਾਨਾਂ ਤੋਂ ਲੈ ਕੇ, ਕਲਾਕਾਰਾਂ ਤੋਂ ਲੈ ਕੇ, ਵਿਦਵਾਨਾਂ ਤੋਂ ਲੈ ਕੇ, ਪ੍ਰਚਾਰਕਾਂ ਤੋਂ ਲੈ ਕੇ, ਜਿਹੜੀਆਂ ਸਾਡੀਆਂ ਸੰਪਰਦਾਵਾਂ, ਟਕਸਾਲਾਂ, ਇਹ ਸਾਰੀਆਂ ਜਿੱਡੀ ਘੁਸਪੈਠ ਉਹਨਾਂ ਨੇ ਕਰ ਲਈ ਹੈ। ਸੋ ਉਹ ਛੇਤੀ ਕੀਤਿਆਂ ਇਹ ਹੋਣ ਨਹੀਂ ਦੇਣਗੇ। ਸੋ ਭਾਈ ਜਿਹੜਾ ਆਪਣਾ ਗਿਆਨੀ ਹਰਪ੍ਰੀਤ ਸਿੰਘ ਹੈ, ਉਹ ਇਸ ਮਾਮਲੇ ਦੇ ਵਿੱਚ ਜਿਹੜੀ ਉੱਤੇ ਆ ਇੱਕ ਜਿਹੜੀ ਰੜਕ ਰਹੀ ਗੱਲ ਹੈ ਨਾ ਬੰਦਿਆਂ ਨੂੰ, ਅਦਰਵਾਈਜ਼ ਇਹ ਗੱਲ ਠੀਕ ਹੈ ਕਿ ਉਹਦੇ 'ਚ ਇੱਕ ਕਾਬਲੀਅਤ ਹੈ, ਉਹਨੇ ਪ੍ਰੂਵ ਕਰਤੀ ਉਹਨੇ ਅਮਲ ਦੇ ਵਿੱਚ। ਕਾਬਲੀਅਤ ਇਹ ਕਿ ਉਹ ਨੈਰੇਟਿਵ ਬੜਾ ਤਕੜਾ ਬਿਲਡ ਕਰ ਸਕਦਾ, ਉਹਦੇ ਕੋਲ ਮੁਹਾਵਰਾ ਹੈ ਤੇ ਜਜ਼ਬਾ ਵੀ ਹੈ। ਜਜ਼ਬਾ ਬਾਦਲਾਂ ਦੇ ਖਿਲਾਫ, ਕਿਉਂਕਿ ਜ਼ਖਮੀ ਹੋਇਆ ਹੋਇਆ ਉਹ ਕੋਈ ਵੀ ਹੋਵੇ, ਮੈਂ ਹੋਵਾਂ, ਤੁਸੀਂ ਵੀ ਹੋਵੋ ਉਹਦੀ ਥਾਂ ਤੇ, ਆਪਾਂ ਨੂੰ ਵੀ ਮਤਲਬ ਵੀ ਹੁਣ ਇਹਨਾਂ ਨੂੰ ਰਗੜਨਾ ਬਸ, ਤੇ ਜਾਂ ਉਹ ਉਹਨੂੰ ਰਗੜ ਦੇਣਗੇ। ਮਤਲਬ ਅੱਜ ਪਾਵਰਫੁੱਲ ਹੋਣਾ ਗਿਆਨੀ ਹਰਪ੍ਰੀਤ ਸਿੰਘ ਦੀ ਐਡੀ ਲੋੜ ਹੈ, ਬਾਕੀ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਬਾਕੀ ਬੰਦਿਆਂ ਨੂੰ ਬਹੁਤਾ ਫਰਕ ਪਵੇ ਨਾ ਪਵੇ, ਇਹਦਾ ਤਾਂ ਮੁੜ ਕੇ ਉਹ ਮਤਲਬ ਜਿਉਣਾ ਹਰਾਮ ਕਰ ਦੇਣਗੇ। ਸੋ ਇਹਦਾ ਪਾਵਰ ਚ ਆਉਣਾ, ਜਿਹਦੇ ਕਰਕੇ ਫਿਰ ਤਰਲੋ ਮੱਛੀ ਹੁੰਦਾ ਵੀ ਬੀਜੇਪੀ ਤੋਂ ਵੀ ਜੇ ਮਿਲ ਜੇ ਕੋਈ ਗੱਲ ਨਹੀਂ, ਪਰ ਜੋ ਕੁਛ ਕਰ ਰਿਹਾ ਮੇਰੇ ਮੁਤਾਬਕ, ਜਿੰਨਾ ਕੁ ਮੈਂ ਉਹਨਾਂ ਨੂੰ ਉਹਨੂੰ ਜਾਣਦਾ, ਉਹ ਬੜਾ ਸੁਚੇਤ ਲੈਵਲ ਤੇ ਕਰ ਰਿਹਾ।